ਜੈ ਖਵਾਜਾ ਪੀਰ ਦੀ ਭਗਤੋ। ਸੋ ਵੀਹ ਜੁਲਾਈ ਦੋ ਹਜ਼ਾਰ ਪੱਚੀ ਨੰਗਲ ਸ਼ਹਿਰ ਭਿਬੋਰ ਸਾਹਿਬ ਵਿਖੇ ਖਵਾਜਾ ਜੀ ਦਾ ਬੇੜਾ ਧਾਰਿਆ ਗਿਆ ਹੈ। ਇਸ ਦੀ ਬਹੁਤ ਹੀ ਖੂਬਸੂਰਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਸੋ ਇਸ ਨੂੰ ਤੁਸੀਂ ਬਹੁਤ ਪਿਆਰ ਨਾਲ ਦੇਖੋ ਔਰ ਆਨੰਦ ਮਾਣੋ ਖਵਾਜਾ ਜੀ ਦਾ। ਜੈ ਖਵਾਜਾ ਜੀ, ਜੈ ਪੀਰਾਂ ਦੀ।
ਆਰਤੀ ਦੇ ਵੇਲੇ ਬੋਲੋ ਸਾਰੇ। ਆਰਤੀ ਦੇ ਵੇਲੇ ਮੇਰਾ ਗੁੱਗਾ ਪੀਰ ਜਾਗਦਾ, ਆਰਤੀ ਦੇ ਵੇਲੇ, ਆਰਤੀ ਦੇ ਵੇਲੇ ਮੇਰਾ ਗੁੱਗਾ ਪੀਰ ਜਾਗਦਾ, ਆਰਤੀ ਦੇ ਵੇਲੇ, ਆਰਤੀ ਦੇ ਵੇਲੇ ਮੇਰੇ ਨੌ ਨਾਥ ਜਾਗਦੇ, ਆਰਤੀ ਦੇ ਵੇਲੇ, ਆਰਤੀ ਦੇ ਵੇਲੇ ਚੌਰਾਸੀ ਸਿੱਧ ਜਾਗਦੇ, ਆਰਤੀ ਦੇ ਵੇਲੇ। ਬੋਲੋ ਜੀ। ਚੌਰਾਸੀ ਸਿੱਧ। ਆਰਤੀ ਦੇ ਵੇਲੇ ਮੇਰਾ ਕਿਹੜਾ ਪੀਰ ਜਾਗਦਾ, ਆਰਤੀ ਦੇ ਵੇਲੇ, ਆਰਤੀ ਦੇ ਵੇਲੇ ਮੇਰਾ, ਆਰਤੀ ਦੇ ਵੇਲੇ ਮੇਰੇ ਬੁੰਝਾ ਪੀਰ ਜਾਗਦੇ, ਆਰਤੀ ਦੇ ਵੇਲੇ, ਆਰਤੀ ਦੇ ਵੇਲੇ ਮੇਰੇ ਬੁੰਝਾ ਪੀਰ, ਆਰਤੀ ਦੇ ਵੇਲੇ ਇਕਤਾਲੀ ਮਲੰਗ ਜਾਗਦੇ, ਆਰਤੀ ਦੇ ਵੇਲੇ, ਆਰਤੀ ਦੇ ਵੇਲੇ ਇਕਤਾਲੀ ਮਲੰਗ ਜਾਗਦੇ, ਆਰਤੀ ਦੇ ਵੇਲੇ, ਆਰਤੀ ਦੇ ਵੇਲੇ ਮੇਰਾ ਕਿਹੜਾ ਪੀਰ ਜਾਗਦਾ, ਆਰਤੀ ਦੇ ਵੇਲੇ, ਆਰਤੀ ਦੇ ਵੇਲੇ ਮੇਰਾ ਕਿਹੜਾ ਪੀਰ ਦੇਖ ਲੈਂਦੇ, ਦੇਖ ਲੈਂਦੇ। ਕਿਹੜਾ ਪੀਰ ਜਾਗਦਾ, ਆਰਤੀ ਦੇ ਵੇਲੇ, ਵੇਲੇ ਮੇਰਾ ਕਿਹੜਾ ਪੀਰ, ਆਰਤੀ ਦੇ ਵੇਲੇ ਮੇਰੀ ਕਾਲੀ ਮਾਤਾ ਜਾਗਦੀ, ਆਰਤੀ ਦੇ ਵੇਲੇ, ਆਰਤੀ ਦੇ ਵੇਲੇ ਮੇਰੀ ਕਾਲੀ ਮਾਤਾ, ਆਰਤੀ ਦੇ ਵੇਲੇ ਮੇਰੀ ਚਿੰਤਪੁਰਨੀ ਜਾਗਦੀ, ਆਰਤੀ ਦੇ ਵੇਲੇ। ਪਿੱਛੇ ਕਰੋ ਮੜ ਆਰਤੀ ਵੇਲੇ ਮਾਤਾ ਚਿੰਤਪੁਰਨੀ ਜਾਗਦੀ, ਆਰਤੀ ਦੇ ਵੇਲੇ, ਆਰਤੀ ਦੇ ਵੇਲੇ ਬਾਬਾ ਸਿੱਧ ਚਾਨਣ ਜਾਗਦਾ, ਆਰਤੀ ਦੇ ਵੇਲੇ, ਆਰਤੀ ਦੇ ਵੇਲੇ ਬਾਬਾ ਸਿੱਧ ਚਾਨਣ ਜਾਗਦਾ। ਆਰਤੀ ਦੇ ਵੇਲੇ ਬਾਬਾ ਰਵਿਦਾਸ ਜਾਗਦਾ, ਆਰਤੀ ਦੇ ਵੇਲੇ, ਆਰਤੀ ਦੇ ਵੇਲੇ ਬਾਬਾ ਰਵਿਦਾਸ ਜਾਗਦਾ, ਆਰਤੀ ਦੇ ਵੇਲੇ, ਆਰਤੀ ਦੇ ਵੇਲੇ ਬਾਬਾ ਬਾਲਕ ਨਾਥ ਜਾਗਦਾ, ਆਰਤੀ ਦੇ ਵੇਲੇ, ਆਰਤੀ ਦੇ ਵੇਲੇ ਬਾਬਾ ਜਾਗਦਾ, ਆਰਤੀ ਦੇ ਵੇਲੇ, ਆਰਤੀ ਦੇ ਵੇਲੇ ਬਾਬਾ ਪਤਲੀ ਜਾਗਦਾ, ਆਰਤੀ ਦੇ ਵੇਲੇ, ਆਰਤੀ ਦੇ ਵੇਲੇ ਮੇਰਾ ਬੇੜਾ ਪੀਰ ਜਾਗਦਾ।
ਤਿੰਨੇ ਲਾ ਦਿੰਦੇ ਆ, ਸਾਰੇ ਆਊ ਬੱਚੇ ਲਾ ਲਓ ਪਿੱਛੇ।
ਆਰਤੀ ਦੇ ਵੇਲੇ ਮੇਰੇ ਸਤਿਗੁਰੂ ਜਾਗਦੇ, ਆਰਤੀ।